ਬਾਈ ਮੀਂਹ ਜਿਹਾ ਪੈ ਗਿਆ ਕਰਕੇ ਗਿੱਲੀ ਬਹੁਤ ਹੋਈ ਆ ਮੱਕੀ। ਚਲੋ ਚਲੋ ਚਲੋ, ਗਈ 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 ਗਈ। ਕੋਲਡ ਛਾਪਾ ਪਿੰਡ ਜੀ, ਕੋਲਡ ਛਾਪਾ ਪਿੰਡ ਬਰਨਾਲੇ ਦੇ ਵਿੱਚ ਆਪਾਂ ਪਹੁੰਚੇ ਅੱਜ। ਲਓ ਵੀਰ ਜੀ, ਮੈਂ ਤੁਹਾਡਾ ਆਪਣਾ ਗੋਲੀ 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 ਖਾਣ ਵਾਲੀ ਗੋਲੀ ਨਹੀਂ ਵੀਰ ਜੀ, ਨਾ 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 ਚਲਾਉਣ ਵਾਲੀ ਗੋਲੀ, ਸਿਰਫ ਨਾਮ ਆ ਵੀਰੇ ਗੋਲ ਆਪਣਾ ਗੋਲੀ। ਮੈਨੂੰ ਪਿਆਰ ਨਾਲ ਲੋਕ ਗੋਲੀ ਕਹਿੰਦੇ ਆ, ਗੋਲੀ ਗੁਰੂਸਰ ਵਾਲਾ। ਤੇ ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਕੋਲਡ ਛਾਪਾ ਪਿੰਡ ਜੀ, ਕੋਲਡ ਛਾਪਾ ਪਿੰਡ ਬਰਨਾਲੇ ਦੇ ਵਿੱਚ ਆਪਾਂ ਪਹੁੰਚੇ ਅੱਜ। ਇੱਥੇ ਵੀ ਅੱਜ ਮੱਕੀ ਦੀ ਮਸ਼ੀਨ ਚੱਲ ਰਹੀ ਹੈ, ਮੱਕੀ ਦੀ ਮੱਕੀ ਵਾਲੀ ਮਸ਼ੀਨ, ਯਾਨੀ ਕਿ ਵੀ ਮੱਕੀ ਦਾ ਅਚਾਰ ਪਾਉਣ ਵਾਲੀ ਮਸ਼ੀਨ ਚੱਲ ਰਹੀ ਆ। ਕੋਲਡ ਛਾਪੇ ਆਏ ਆ ਬਾਈ ਦੀ ਵੀਡੀਓ ਬਣਾਉਣ, ਤੇ ਵੀਡੀਓ ਨੂੰ ਬਾਈ ਬਣ ਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਆਪਾਂ ਦੇਖ ਸਕਦੇ ਹਾਂ ਮਗਰ ਬਾਈ ਹੁਣੀ ਉਹ ਡੰਡਾ ਜਿਹਾ ਸੈੱਟ ਕਰਦੇ ਆ ਮਗਰ ਸਿੱਧਾ ਟਰਾਲੀ ਦੇ ਵਿੱਚ ਲਾਉਣ ਵਾਲਾ। ਹੁਣ ਟਰਾਲੀ ਮਗਰ ਪਾਵਾਂਗੇ ਇਧਰਲੀ ਸਾਈਡ ਤੇ ਪਾ ਕੇ ਫਿਰ ਉਹਨੂੰ ਚਲਾਵਾਂਗੇ ਤੇ ਉਸ ਤੋਂ ਬਾਅਦ ਚੱਲੂਗੀ। ਤੇ ਇੱਥੋਂ ਜਿਹੜੀ ਮੱਕੀ ਦਾ ਜਿਹੜਾ ਅਚਾਰ ਪਾਉਣਾ ਵਾ, ਇਹ ਤਾਂ ਲਾਉਣੀ ਆ ਬਹੁਤ ਦੂਰ ਆ, ਇਹ ਇੱਥੋਂ ਬਾੜ ਬਹੁਤ ਆ, ਤਾਂ ਟਰੈਕਟਰ ਟਰੈਕਟਰ ਟਰਾਲੀਆਂ ਵੀ ਚਾਰ ਪੰਜ ਚਾਹੀਦੀਆਂ ਨੇ ਕੋਲੇ, ਬਾੜ ਜ਼ਿਆਦਾ ਲੰਬੀ ਆ। ਤੇ ਚਲੋ ਆਓ ਫਿਰ ਕਰਦੇ ਹਾਂ ਸ਼ੁਰੂ। ਓ ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਮੈਂ ਤੁਹਾਡਾ ਆਪਣਾ ਮਨਜਿੰਦਰ ਸਿੰਘ ਗੋਲੀ। ਮੇਰਾ ਨਾਂ ਜੀ ਗੋਲੀ, ਛੋਟਾ ਨਾਂ ਗੋਲੀ, ਮੇਰਾ ਨਾਂ ਗੋਲੀ। ਚਲਾਉਣ ਵਾਲੀ ਗੋਲੀ ਨਹੀਂ ਬਾਈ ਜਾਂ ਖਾਣ ਵਾਲੀ ਗੋਲੀ, ਵੈਸੇ ਬਾਈ ਨਾਮ ਆ ਮੇਰਾ ਬਾਈ ਗੋਲੀ। ਇਹ ਬਰਨਾਲੇ ਦੇ ਵਿੱਚ ਕੋਲਡੀ ਛਾਪਾ ਪਿੰਡ ਆ। ਦੂਰ ਤੱਕ ਜਿਹੜੀ ਬਾਈ ਦੱਸਦੀ ਆ ਗਾਂਹ ਵਾਲੀ ਮੋਟਰ, ਉਹ ਸਿਰੇ ਤੱਕ ਬਹੁਤ ਦੂਰ ਤੱਕ ਬਾਈ ਸਾਰੀ ਇੱਕ ਹੀ ਬੰਦੇ ਦੀ ਮੋਟਰ ਆ ਇਹ। ਯਾਨੀ ਕਿ ਤਿੰਨ ਮੋਟਰਾਂ ਨੇ ਇੱਥੇ ਇੱਕ ਹੀ ਬੰਦੇ ਦੀਆਂ, ਉਨੱਤੀ ਕਿੱਲੇ ਇਕੱਠੇ ਟੱਕ ਆ। ਤੇ ਆ ਮੱਕੀ ਦੇ ਤਿੰਨ ਸਾਢੇ ਤਿੰਨ ਕਿੱਲੇ ਮੱਕੀ ਦੇ ਆ। ਇਹ ਪਾਵਾਂਗੇ ਚਾਰ ਅੱਜ। ਆਓ ਫਿਰ ਕਰਦੇ ਆਂ ਸ਼ੁਰੂਆਤ, ਕਰਦੇ ਆਂ ਬਾਕੀ ਗੱਲ ਗੱਲਬਾਤ ਵੀ ਮਾੜੀ ਮੋਟੀ ਤੇ ਕਰਦੇ ਆਂ ਸ਼ੁਰੂਆਤ। ਆਇਓ ਫਿਰ ਬਣੇ ਰਹੋ ਚੈਨਲ ਦੇ ਨਾਲ। ਆਪਾਂ ਬਾਈ ਸਭ ਨੂੰ ਪਤਾ ਪਹਿਲਾਂ ਜਿਹੜੇ ਸਾਈਡਾਂ ਵਾਲੀ ਕਟਾਈ ਤੇ ਵਿਚਾਲੜਾ ਜਿਹੜਾ ਹੁੰਦਾ ਬਾਈ ਪਹਿਲਾਂ ਕੱਟਣਾ ਪੈਂਦਾ, ਹੱਥ ਨਾਲ ਕਟਾਉਣੀ ਪੈਂਦੀ ਆ, ਫੇਰ ਮਸ਼ੀਨ ਚੱਲਦੀ ਆ, ਟਰੈਕਟਰ ਘੁੰਮਦਾ ਹੁੰਦਾ ਵਿੱਚ ਦੀ। ਤੇ ਪਹਿਲਾਂ ਲਾਈਨਾਂ ਵੀ ਘੱਟ ਕੱਟੇ ਹੁੰਦੇ ਤਾਂ ਟਰੈਕਟਰ ਉਹਦੇ ਬਰਾਬਰ ਨਹੀਂ ਚੱਲਦਾ ਹੁੰਦਾ, ਟਰੈਕਟਰ ਤੇ ਟਰੈਕਟਰ ਬਰਾਬਰ ਨਹੀਂ ਚੱਲਦਾ। ਟਰੈਕਟਰ ਮਸ਼ੀਨ ਦੇ ਮਗਰ ਟਰਾਲੀ ਪਾਈ ਹੋਈ ਜਾਂਦਾ, ਇਹਨਾਂ ਨੇ ਪਾਈ ਹੋਈ ਆ। ਤੇ ਜਦੋਂ ਲਾਈਨਾਂ ਬਣ ਕੇ ਚਾਰ ਹੋਰ ਨਾਲ ਹੋ ਗਈਆਂ, ਫਿਰ ਟਰੈਕਟਰ ਬਰਾਬਰ ਤੁਰਨ ਲੱਗ ਜੂ, ਫਿਰ ਟਰਾਲੀ ਮਸ਼ੀਨ ਚੋਂ ਨਿਕਲ ਕੇ ਫਿਰ ਟਰੈਕਟਰ ਦੇ ਬਰਾਬਰ ਪੈ ਜੂ ਜਾ ਕੇ।
ਮੀਂਹ ਪੈ ਰਿਹਾ, ਮੀਂਹ ਦੇ ਵਿੱਚ ਹੀ ਮੱਕੀ ਦੀ ਕਟਾਈ ਚੱਲ ਰਹੀ ਆ, ਮਸ਼ੀਨ ਚੱਲ ਰਹੀ ਆ। ਆਹ ਸਾਈਡਾਂ 'ਤੇ ਉਹ ਜਿਹੜੀਆਂ ਆਪਾਂ ਚਾਰ ਪੰਜ ਲਾਈਨਾਂ ਜਿਹੜੀਆਂ ਆਪਾਂ ਬਾਅਦ 'ਚ ਸਾਈਡਾਂ ਲਾਉਂਦੇ ਨਾ, ਜਿਹੜੀ ਚਾਰ ਛੇ ਕੁ ਲਾਈਨਾਂ, ਅਤੇ ਉਹਦੇ ਕਰਕੇ ਰੋਟਾਵੇਟਰ ਸਾਈਡਾਂ ਤੋਂ ਬਾਹਰ ਰਿਹਾ ਵੀ ਟਰੈਕਟਰ ਟਰਾਲੀ ਸੌਖੀ ਮੁੜ ਜਾਂਦੀ, ਬੁੜਕਦੀ ਨਹੀਂ। ਫਿਰ ਉਹ ਤੋਂ ਬਾਅਦ ਫਿਰ ਕੰਮ ਚੱਲ ਪਊਗਾ ਫਿਰ। ਅਤੇ ਸਿਰੇ 'ਤੇ ਆਹ ਥੋੜ੍ਹਾ ਜਿਹਾ ਰਹਿ ਗਿਆ ਕੰਮ ਜਿਹਾ, ਮਤਲਬ ਮੇਰਾ ਵੀ ਜਿਹੜੀਆਂ ਹੱਥਾਂ ਨਾਲ ਜਿਹੜੀ ਆਪਾਂ ਕਟਾਈ ਕਰਦੇ ਹਾਂ ਮਸ਼ੀਨ 'ਚ, ਜਿਹੜਾ ਮੱਕੀ ਪਾਉਂਦੇ ਹਾਂ, ਛੱਡਦੇ ਹਾਂ ਮੱਕੀ 'ਚ ਰੁੱਗ ਭਰ ਭਰ ਕੇ ਲਾਉਂਦੇ ਹਾਂ, ਥੋੜ੍ਹੇ ਰਹਿ ਗਿਆ, ਵਿਚਾਲੜੀ ਲਾਈਨ ਰਹਿ ਗਈ ਇਕੱਲੀ, ਬਾਕੀ ਸਾਰਾ ਕੰਮ ਹੁਣ ਨਿਬੜਿਆ ਹੋਇਆ ਵਾ ਤੇ ਚੱਲ ਰਿਹਾ ਵਾ ਕੰਮ। ਆ ਬਾਈ ਨਾਲ ਮੈਂ ਆਹ ਬਾਈ ਮਸ਼ੀਨ ਵਾਲਾ, ਇਹ ਵਿਚਾਰਾ ਆਪ ਹੀ ਟਰੈਕਟਰ ਰੋਟਾਵੇਟਰ ਫੇਰ ਰਿਹਾ ਨਾਲ ਨਾਲ ਸਾਈਡਾਂ 'ਤੇ। ਅਸੀਂ ਉੱਧਰ ਪਰੇ ਫਿਰਦੇ ਸੀ, ਰੋਟੀ ਖਾਣ ਚਲੇ ਗਏ ਤੇ ਤਾਂ ਫਿਰ ਬਾਈ ਵਿਚਾਰਾ ਆਪ ਹੀ ਲੱਗ ਗਿਆ। ਸਾਹਮਣੇ ਮੋਟਰ ਆਪਣੀ ਚੁਆਰੇ ਵਾਲੀ, ਤੇ ਲਾਈਟ ਦਾ ਪ੍ਰਬੰਧ ਅਸੀਂ ਉਰੇ ਕੀਤਾ ਹੋਇਆ ਬਾਈ ਹੁਣ ਚੌਵੀ ਘੰਟੇ ਚੱਲ ਰਿਹਾ। ਬਸ ਆਹ ਲਾਈਨ ਰਹਿ ਗਈ ਇਕੱਲੀ, ਵਿਚਾਲੜੀ ਲਾਈਨ ਬਸ। ਲਓ ਜੀ, ਸਾਈਡਾਂ ਤਾਂ ਸਾਰੀਆਂ ਕੁਤਰੀਆਂ ਗਈਆਂ, ਜਿਹੜੀਆਂ ਆਪਾਂ ਹੱਥ ਨਾਲ ਕੁਤਾ ਕਟਾਈ ਕਰਦੇ ਨੇ, ਹੱਥ ਨਾਲ ਸਾਰੀਆਂ ਕੁਤਰੀਆਂ ਗਈਆਂ। ਚਾਹ ਬਾਈ ਬਣੀ ਜਾਂਦੀ, ਉਹਨੂੰ ਕਹਿ ਕਿਹਾ ਸੀ ਉਹਨੂੰ ਮੈਂ ਬਣਾ ਦਿਓ। ਤੇ ਉਸ ਤੋਂ ਬਾਅਦ ਵਿੱਚ ਹੁਣ ਬਾਈ ਜੀ ਤੇ ਹੁਣ ਤਿਆਰੀ ਆ ਗਾਹਾਂ, ਹੁਣ ਮਸ਼ੀਨਾਂ ਚੱਲੂ ਟਰੈਕਟਰ ਟਰਾਲੀ ਨਾਲ। ਤੇ ਹੱਥ ਵਾਲੀ ਕਟਾਈ ਸਾਰੀ ਹੋ ਗਈ ਖਤਮ ਇੱਧਰਲੇ ਆਹ ਇਕੱਲੇ ਦੀ ਤਾਂ, ਬਾਕੀ ਦੂਜੇ ਪਾਸੇ ਰਹਿ ਗਿਆ ਕੇਰੇ ਬਾਈ ਹੁਣ ਕਰਨਗੇ ਸੈੱਟ ਬੈਟ, ਕੇਰੇ ਨੂੰ ਬਣਾਉਣਗੇ ਲੋਡ ਕਰਕੇ। ਤੇ ਉਹ ਨਵਾਂ ਇਕੱਲਾ ਮਸ਼ੀਨ ਨਾਲ ਚੱਲੂਗਾ, ਹੁਣ ਮਸ਼ੀਨ ਨਾਲ ਕਟਾਈ ਕਰਾਂਗੇ ਸਿੱਧੀ ਟਰੈਕਟਰ ਨਾਲ, ਯਾਨੀ ਕਿ ਹੱਥਾਂ ਵਾਲੀ ਕਟਾਈ ਖਤਮ। ਤੇ ਮੀਂਹ ਵੀ ਪੈ ਰਿਹਾ ਥੋੜ੍ਹਾ ਥੋੜ੍ਹਾ ਜਿਹਾ, ਜਗਰਾਉਂ ਤਾਂ ਪਤਾ ਨਹੀਂ ਪੈ ਰਿਹਾ ਪੈ ਰਿਹਾ ਜਾਣੀ ਕਿ ਬਰਨਾਲੇ ਹਲਕੇ 'ਚ ਮੀਂਹ ਪੈ ਰਿਹਾ ਹੁਣ ਕਾਫੀ ਟਾਈਮ ਤੋਂ ਪੈ ਰਿਹਾ, ਇੰਨਾ ਕੀ ਪੈ ਰਿਹਾ, ਭੂਰ ਜੀ ਪਈ ਜਾ ਰਹੀ ਆ, ਪਈ ਜਾ ਰਹੀ, ਇੱਦਾਂ ਹੀ ਹੋਇਆ ਹੋਇਆ ਬਸ। ਹੁਣ ਟਰੈਕਟਰ ਤੇ ਟਰੈਕਟਰ ਦੇ ਬਰਾਬਰ ਟਰੈਕਟਰ ਰੱਖ ਕੇ ਹੁਣ ਹੁਣ ਜਾਣੀ ਕਿ ਅਚਾਰ ਹੁਣ ਪੈਣਾ ਸ਼ੁਰੂ ਹੋ ਗਿਆ। ਹੱਥਾਂ ਵਾਲੀ ਕਟਾਈ ਸੀ ਜਿਹੜੀ ਉਹ ਪਹਿਲਾਂ ਜਿਹੜੀ ਚੱਕੀ ਹੋਈ ਮੱਕੀ ਕੱਟੀ ਹੋਈ ਸੀ ਜਿਹੜੀ ਸਾਈਡਾਂ ਵਾਲੀ, ਉਹ ਸਾਰਾ ਕੁਤਰਾ ਹੋ ਗਿਆ ਤੇ ਹੁਣ ਟਰੈਕਟਰ ਦੇ ਬਰਾਬਰ ਟਰੈਕਟਰ ਚੱਲੂਗਾ। ਉਹ ਬਾਕੀ ਆਪਾਂ ਬਣੇ ਰਹਿੰਦੇ ਵੀਡੀਓ ਦੇ ਨਾਲ। ਮੱਕੀ ਦਾ ਅਚਾਰ ਪਾਉਣ ਲਈ ਬਾਈ ਹੁਣਾਂ ਦਾ ਸੰਪਰਕ ਤੁਸੀਂ ਕਰ ਸਕਦੇ ਹੋ। ਇੱਧਰ ਰਾਏਕੋਟ ਏਰੀਆ ਵਾਲੇ, ਰਾਏਕੋਟ ਹੋ ਗਿਆ, ਲੋਹਗੜ੍ਹ ਹੋ ਗਿਆ, ਇੱਧਰ ਜੌਲਾਂ ਹੋ ਗਿਆ ਤੇ ਕੋਲਡੀ ਛਾਪਾ ਪਿੰਡ, ਇੱਧਰ ਮਹਿਲ ਵਾਲੇ, ਮਹਿਲਾਂ ਵਾਲੀ ਸਾਈਡ ਵਾਲੇ ਤੁਸੀਂ ਇੱਧਰ ਕਨੈਕਟ ਕਰ ਸਕਦੇ ਹੋ। ਤੇ ਬਾਈ ਵੈਸੇ ਉੱਧਰ ਦੂਰ ਵੀ ਆ ਜਾਂਦਾ ਵਾ, ਪਰ ਥੋੜ੍ਹਾ ਚਲੋ ਫਰਕ ਪੈ ਜਾਂਦਾ ਰੇਟ ਰੂਟ ਦਾ, ਤੇਲ ਤੂਲ ਦਾ ਖਰਚਾ ਫਿਰ ਵੱਧ ਲਊਗਾ। ਉਹਦੇ ਕਰਕੇ ਬਾਈ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ, ਜਿੱਦਾਂ ਹਾਂ ਤੁਸੀਂ ਆਪਦੀ ਸੈਟਿਸਫਾਈਡ ਤੁਸੀਂ ਬਾਈ ਹੁਣਾਂ ਨਾਲ ਕਰ ਸਕਦੇ ਹੋ। ਕੋਈ ਮੱਕੀ ਦਾ ਜਿਹੜਾ ਆਪਾਂ ਅਚਾਰ ਪਾ ਰਹੇ ਸੀ ਬਾਈ, ਉਹ ਆਪਣਾ ਵਿੱਚ ਰੋਕਣਾ ਪੈ ਗਿਆ ਵਿੱਚ, ਕਿਉਂਕਿ ਵਿੱਚ ਮੀਂਹ ਪੈ ਗਿਆ। ਮੀਂਹ ਤਾਂ ਥੋੜ੍ਹਾ ਹੀ ਪਿਆ ਸੀ, ਪਰ ਯਾਨੀ ਕਿ ਮਸ਼ੀਨ ਚੋਕ ਹੋਣ ਲੱਗ ਗਈ ਅਤੇ ਤੁਰਦੀ ਘੱਟ ਸੀ ਮਸ਼ੀਨ, ਜੇ ਹੌਲੀ ਤੋਰਦੇ ਸੀ ਤਾਂ ਵਿੱਚ ਟੰਡੇ ਜ਼ਿਆਦਾ ਰਹਿ ਜਾਂਦੇ ਸੀ, ਸਾਫ਼ ਕਰਨ ਨੂੰ ਹਟ ਜਾਂਦੀ ਸੀ, ਅਤੇ ਤੇਜ਼ ਤੋਰਦੇ ਸੀ ਤਾਂ ਚੋਕ ਹੁੰਦੀ ਸੀ। ਤਾਂ ਉਹਦੇ ਕਰਕੇ ਵੀ ਹੁਣ ਕੰਮ ਰੋਕ ਦਿੱਤਾ। ਹੁਣ ਦੇਖਾਂਗੇ ਉਹ ਤੋਂ ਬਾਅਦ 'ਚ ਚੱਲਦੀ ਹੈ ਕਿ ਨਹੀਂ ਚੱਲਦੀ। ਅਤੇ ਬਾਕੀ ਤੁਸੀਂ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਜਿਹੜੇ ਵੀਰ ਨੇ ਮੱਕੀ ਦਾ ਅਚਾਰ ਪਾਉਣਾ ਹੋਵੇ ਰਾਏਕੋਟ ਏਰੀਆ ਦੇ ਵਿੱਚ, ਤੁਸੀਂ ਸੰਪਰਕ ਕਰ ਸਕਦੇ ਹੋ। ਮੋਬਾਇਲ ਨੰਬਰ ਬਾਈ ਨੇ ਵਿੱਚ ਬੋਲ ਦਿੱਤਾ ਵਾ ਅਤੇ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ।
ਸਾਰੇ ਖੇਤਾਂ ਦੇ ਆਸੇ-ਪਾਸੇ ਕੱਲੀ ਆਹੀ ਮੋਟਰ ਇੱਕ ਚੁਆਰੇ ਵਾਲੀ ਵਿੱਚ ਪਾਈ ਹੋਈ ਆ ਸਾਈਡਾਂ ਤੇ, ਨਹੀਂ ਤਾਂ ਕੋਈ ਯਾਨੀ ਕਿ ਮਤਲਬ ਇਹ ਵੀ ਕੋਈ ਨੇੜੇ ਤੇੜੇ ਕੋਈ ਘਰ ਹੈ ਨਹੀਂ, ਕੋਈ ਪਿੰਡ ਵੀ ਦੂਰ ਆ ਕਾਫੀ। ਸਾਹਮਣੇ ਆ, ਸਾਹਮਣੇ ਪਿੰਡ ਛਾਪਾ ਵਾ ਤੇ ਇੱਧਰਲੀ ਸਾਈਡ ਆ ਜਾਂਦਾ ਲੋਹਗੜ੍ਹ ਪਿੰਡ ਆ। ਸੈਲਰ ਦੇ ਮਗਰਲੇ ਪਾਸੇ ਦਿਸੂਗਾ ਬਾਈ, ਸਾਹਮਣੇ ਦਿਸੂਗਾ ਕੈਮਰੇ ਵਿੱਚ ਛੋਟਾ ਜਿਹਾ, ਤੇ ਸੈਲਰ ਦੇ ਬੈਕ ਸਾਈਡ ਜੀ ਨੂੰ ਆ ਜਾਂਦਾ ਪਿੰਡ ਇਹ ਲੋਹਗੜ੍ਹ। ਇੱਧਰਲੀ ਸਾਈਡ ਛਾਪਾ, ਇੱਧਰਲੇ ਪਾਸੇ ਦਸੌਂਧਾ ਸਿੰਘ, ਦਸੌਂਧਾ ਸਿੰਘ ਜੀ ਨੂੰ ਆਪਾਂ ਨਵਾਂ ਪਿੰਡ ਵੀ ਕਹਿੰਦੇ ਹਾਂ, ਸਾਰੇ ਬਰਨਾਲੇ ਦੇ ਪਿੰਡ ਨੇ। ਬਾਈ ਉਹਨਾਂ ਦੀ ਮੋਟਰ ਦੇਖੋ ਕਿੰਨਾ ਵਧੀਆ ਪਾਇਆ ਹੋਇਆ, ਸਵਿਮਿੰਗ ਪੂਲ ਹੀ ਬਣਾਈ ਫਿਰਦੇ ਆ ਬਾਈ ਉਹਨਾਂ ਤੇ, ਇੰਨਾ ਵਧੀਆ ਔਲੂ ਨੂੰ ਇੰਨਾ ਵਧੀਆ ਬਣਾਇਆ ਹੋਇਆ, ਸਵਿਮਿੰਗ ਪੂਲ ਹੀ ਆ ਇੱਕ ਤਰ੍ਹਾਂ ਦਾ। ਪੱਥਰ ਦੇਖੋ ਟੁਕੜੀ ਲਾਈ ਹੋਈ ਆ ਵਿੱਚ। ਲਓ ਜੀ, ਮੱਕੀ ਦਾ ਕੰਮ ਚੱਲ ਪਿਆ ਜੀ ਦੁਬਾਰਾ ਫੇਰ। ਪਹਿਲਾਂ ਕਿਉਂਕਿ ਪਹਿਲਾਂ ਮੀਂਹ ਪੈਣ ਲੱਗ ਗਿਆ ਸੀ, ਉਹਦੇ ਕਰਕੇ ਫਿਰ ਕੰਮ ਰੋਕਣਾ ਪੈ ਗਿਆ ਤੇ ਹੁਣ ਉਸ ਤੋਂ ਬਾਅਦ ਚੱਲ ਪਿਆ ਕੰਮ ਦੁਬਾਰਾ, ਆਪਾਂ ਦੇਖ ਸਕਦੇ ਹਾਂ। ਤੇ ਉਹ ਮਸ਼ੀਨ ਉਹ ਪਾਲੀ ਸਾਈਡ ਚਲੀ ਗਈ। ਬਸ ਆਹ ਕੰਮ ਇੱਧਰੋਂ ਚੱਲ ਪਿਆ। ਪਹਿਲਾਂ ਇੰਨਾ ਆਹ ਦੁਬਾਰਾ, ਪਹਿਲਾਂ ਰੋਟਾਵੇਟਰ ਲੰਬਾ ਆ ਪਹਿਲਾਂ ਆਹ ਥਾਂ, ਫੇਰ ਦੁਬਾਰਾ ਮਸ਼ੀਨ ਚੱਲਣ ਲੱਗੀ ਨੀ, ਟਰੈਕਟਰ ਤੁਰਨ ਨੂੰ ਹਟ ਗਿਆ ਸੀ। ਪਹਿਲਾਂ ਮੀਂਹ ਜ਼ਿਆਦਾ ਗਾਰ ਗਾਰਾ ਜਿਹਾ ਬਣ ਗਿਆ ਸੀ, ਚਲਗਣ ਜਿਹੀ ਬਣ ਗਈ ਸੀ ਤੇ ਪਰ ਉਹ ਹਵਾ ਜਿਹੀ ਲੱਗਣ ਕਾਰਨ ਘੰਟੇ ਡੇਢ ਘੰਟੇ ਬਾਅਦ ਡੇਢ ਘੰਟੇ ਬਾਅਦ ਉਹ ਸੈੱਟ ਜਿਹਾ ਹੋ ਗਿਆ ਕੰਮ ਤੇ ਦੁਬਾਰਾ ਮਸ਼ੀਨ ਚੱਲ ਪਈ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨੂੰ ਵੀਰੇ ਜ਼ਰੂਰ ਬਾਈ ਸਬਸਕ੍ਰਾਈਬ ਕਰ ਲਿਆ ਕਰੋ ਬਾਈ ਯਾਰ, ਬਹੁਤ ਹੈਗਾ ਵਾ ਬਾਈ, ਬਹੁਤ ਮਿਹਨਤ ਲੱਗਦੀ ਆ। ਠੀਕ ਆ, ਅਸੀਂ ਵੀ ਨਵੇਂ ਨਵੇਂ ਆ ਯਾਰ ਬਾਈ, ਕੈਮਰੇ ਮੂਹਰੇ ਬਾਈ ਬੋਲਣ ਦੇ ਵਿੱਚ ਵੀ ਬਹੁਤ ਪ੍ਰੋਬਲਮ ਆਉਂਦੀ ਆ ਤੇ ਹੋ ਜਾਂਦਾ ਔਖਾ ਲੱਗਦਾ, ਪਰ ਬਾਈ ਬਣ ਕੇ ਦੱਬ ਕੇ ਸਪੋਰਟ ਜ਼ਰੂਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਜ਼ਰੂਰ ਕਰਿਆ ਕਰੋ ਵੀਰ। ਬਾਈ ਮੀਂਹ ਜਿਹਾ ਪੈ ਗਿਆ ਕਰਕੇ ਗਿੱਲੀ ਬਹੁਤ ਹੋਈ ਆ ਮੱਕੀ। ਚਲੋ ਚਲੋ ਚਲੋ, ਗਈ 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 ਗਈ।